ਤਰਨਤਾਰਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਈਸਾਈ ਧਰਮ ਅਪਣਾ ਰਹੇ ਨੇ। ਈਸਾਈ ਧਰਮ ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਦੇ ਵਾਅਦੇ ਕੀਤੇ ਜਾਂਦੇ ਨੇ। ਇਸ ਕਾਰਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਈਸਾਈ ਮਤ ਅਪਣਾ ਰਹੇ ਨੇ। ਈਸਾਈ ਧਰਮ ਅਪਣਾਉਣ ਦੇ ਬਾਵਜੂਦ ਅਜਿਹੇ ਲੋਕ ਆਪਣੇ ਨਾਮਾਂ ਦੇ ਪਿੱਛੇ ਸਿੰਘ ਲਗਾ ਰਹੇ ਨੇ, ਜਿਸ ਦੇ ਕਾਰਨ ਸਿੱਖ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਸੇਵਕ ਸਿੰਘ ਔਲਖ ਨੇ ਵੀ ਇਸ ਮੁੱਦੇ ਤੇ ਗੱਲਬਾਤ ਕਰਦੇ ਹੋਏ ਇਸ ਮੁੱਦੇ ਨੂੰ ਗੰਭੀਰ ਮੁੱਦਾ ਦੱਸਿਆ ਹੈ ਤੇ ਕਿਹਾ ਹੈ ਕਿ ਐਸਜੀਪੀਸੀ ਦੇ ਵੱਲੋਂ ਜ਼ੋਰ-ਸ਼ੋਰ ਦੇ ਨਾਲ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ ਤਾਂ ਕਿ ਲੋਕ ਆਪਣੇ ਧਰਮ ਦੇ ਨਾਲ ਜੁੜੇ ਰਹਿਣ।
India news Punjab, ਮੈਂ ਵਿਜੇ ਕੁਮਾਰ। ਇਹ ਬਹੁਤ ਹੀ ਚਰਚਾ ਦਾ ਵਿਸ਼ਾ ਹੁਣ ਬਣਿਆ ਪਿਆ ਹੈ ਇਸ ਗੱਲ ਨੂੰ ਲੈ ਕੇ ਕਿ ਜਿਹੜਾ ਕਿ ਕ੍ਰਿਸਚੀਅਨ ਭਾਈਚਾਰੇ ਦੀ ਜਿਹੜੀ ਆ ਗਰੋਥ ਦਿਨ ਬ ਦਿਨ ਜਿਹੜੀ ਆ ਉਹ ਵੱਧਦੀ ਹੀ ਜਾ ਰਹੀ ਹੈ। ਇਹ ਥੋੜੇ ਦਿਨ ਹੀ ਅਖਬਾਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ ਕਿ ਇੱਕ ਸੌ ਦੋ ਪਰਸੈਂਟ ਦੇ ਕਰੀਬ ਜਿਹੜੇ ਆ ਲੋਕ ਧਰਮ ਪਰਿਵਰਤਨ ਕਰ ਚੁੱਕੇ ਨੇ, ਉਹ ਕ੍ਰਿਸਚੀਅਨ ਬਣ ਗਏ ਨੇ। ਤਾਂ ਸਾਡੇ ਨਾਲ ਸੀਨੀਅਰ ਨੇਤਾ ਨੇ ਗੁਰਸੇਵਕ ਸਿੰਘ ਔਲਖ, ਆਮ ਆਦਮੀ ਪਾਰਟੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ India news ਤੇ ਜੀ।
India news ਦਾ ਸਾਡੇ ਦਫ਼ਤਰ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜਾ ਇੱਕ ਵਿਸ਼ਾ ਤੁਸੀਂ ਚੁਣਿਆ, ਇੱਕ ਬਹੁਤ ਹੀ ਗੰਭੀਰ ਵਿਸ਼ਾ ਵਾ। ਇਹਦੇ ਉੱਤੇ ਪਹਿਲਾਂ ਤੋਂ ਹੀ ਚਰਚਾ ਹੋਣੀ ਚਾਹੀਦੀ ਸੀ। ਇਹ ਸਾਡੇ ਜ਼ਿਆਦਾਤਰ ਦੂਜਿਆਂ ਧਰਮਾਂ ਦੇ ਵਿੱਚੋਂ ਜਿਹੜੇ ਲੋਕ ਕ੍ਰਿਸਚਨ ਧਰਮ ਦੇ ਵਿੱਚ ਜਾ ਰਹੇ ਆ, ਚਲੋ ਹਰ ਕਿਸੇ ਦੀ ਆਪੋ ਆਪਣੀ ਇੱਛਾ ਵਾ, ਕੋਈ ਕੋਈ ਵੀ ਧਰਮ ਬਦਲ ਸਕਦਾ ਏ, ਕੋਈ ਹਿੰਦੂ ਸਿੱਖ ਹੋ ਸਕਦਾ ਜਾਂ ਕੋਈ ਸਿੱਖ ਕ੍ਰਿਸਚਨ ਹੋ ਸਕਦਾ, ਉਹ ਆ ਉਹਦੀ ਆਪਣੀ ਖੁਦ ਮੁਖਤਿਆਰੀ ਆ। ਪਰ ਇਹਦਾ ਕਾਰਨ ਜ਼ਿਆਦਾਤਰ ਇਹ ਹੈ ਕਿ ਸਾਡੇ ਆਉਣ ਵਾਲੇ ਸਮਿਆਂ ਦੇ ਵਿੱਚ ਐਸਜੀਪੀਸੀ ਦਾ ਤੇ ਅਕਾਲੀ ਦਲ ਦਾ ਰਾਜ ਰਿਹਾ। ਉਹਨਾਂ ਨੇ ਸਾਨੂੰ ਸਿੱਖ ਧਰਮ ਨੂੰ ਤੇ ਪ੍ਰਚਾਰ ਨੂੰ ਬਹੁਤ ਜ਼ਿਆਦਾ ਨਹੀਂ ਕੀਤਾ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਿੱਖ ਧਰਮ ਬਾਰੇ ਬਹੁਤ ਜ਼ਿਆਦਾ ਨਹੀਂ ਦੱਸਿਆ, ਜਿਸ ਕਰਕੇ ਕੁਝ ਲੋਕ ਜਿਹੜੇ ਲਾਲਚ ਦੇ ਵਿੱਚ ਆ ਕੇ ਵਰਗਲਾ ਕੇ ਧਰਮ ਛੱਡ ਚੁੱਕੇ ਆ। ਅਸੀਂ ਉਸ ਬਾਰੇ ਬਹੁਤ ਸਾਰੇ ਚਿੰਤਾ ਦਾ ਵਿਸ਼ਾ ਰੱਖਦੇ ਹਾਂ, ਕਿਉਂਕਿ ਇਹ ਇੱਕ ਬਹੁਤ ਗਲਤ ਗੱਲ ਹੈ ਧਰਮ ਛੱਡਣਾ, ਕਿਉਂਕਿ ਧਰਮ, ਸਿਆਣਿਆਂ ਆਖਿਆ, ਧਰਮ ਆਪਣਾ ਸਭ ਤੋਂ ਜ਼ਿਆਦਾ ਪਿਆਰਾ ਹੁੰਦਾ ਹਰ ਬੰਦੇ ਨੂੰ। ਜਿਹੜੇ ਧਰਮ ਦੇ ਵਿੱਚ ਬੰਦੇ ਦਾ ਪਰਮਾਤਮਾ ਉਹਨੂੰ ਜਨਮ ਦਿੰਦਾ, ਉਹਦੇ ਵਿੱਚ ਨਿਭਾਉਣਾ ਚਾਹੀਦਾ।
ਪਰ ਇੱਕ ਚੀਜ਼ ਦੇਖਣ ਨੂੰ ਮਿਲਦੀ ਕਿ ਹੁਣ ਜ਼ਿਆਦਾਤਰ ਲੋਕ ਕ੍ਰਿਸਚੀਅਨ ਭਾਈਚਾਰੇ ਦੇ ਨਾਲ ਜੁੜਦੇ ਜਾ ਰਹੇ ਨੇ, ਉਹਨਾਂ ਦਾ ਪ੍ਰਚਾਰ ਬਹੁਤ ਜ਼ਿਆਦਾ ਸਿਖਰਾਂ ਤੇ ਪਹੁੰਚ ਚੁੱਕਾ ਹੋਇਆ। ਕੀ ਲੱਗ ਰਿਹਾ, ਕਿੱਥੇ ਕਮੀ ਰਹਿ ਗਈ ਹੈ?
ਮੈਂ ਜਿਸ ਤਰ੍ਹਾਂ ਪਹਿਲੇ ਵੀ ਦੱਸਿਆ ਤੁਹਾਨੂੰ, ਸਾਡੇ ਸ਼੍ਰੋਮਣੀ ਕਮੇਟੀ ਜਾਂ ਸਾਡੇ ਪ੍ਰਚਾਰਕ, ਸਿੱਖ ਪ੍ਰਚਾਰਕਾਂ ਤੇ ਵੀ ਥੋੜੀ ਜਿਹੀ ਕੁਛ ਕਮੀ ਰਹੀ, ਬਟ ਫਿਰ ਵੀ ਐਸੀ ਗੱਲ ਨਹੀਂ। ਤੁਸੀਂ ਸਿੱਖ ਧਰਮ ਦੇ ਵਿੱਚ ਵੱਡੇ ਵੱਡੇ ਸਾਡੇ ਬਹੁਤ ਸੰਤ ਮਹਾਤਮਾ ਕਹਿ ਲਓ ਜਾਂ ਗੁਣੀ ਗਿਆਨੀ ਕਵੀਸ਼ਰ ਹੈਗੇ ਆ, ਜਿਹੜੇ ਧਰਮ ਨੂੰ ਬਹੁਤ ਚੰਗਾ ਉੱਚਾ ਹਰ ਇੱਕ ਚੀਜ਼ ਦਿਖਾਉਂਦੇ ਆ। ਪਰ ਅਫਸੋਸ, ਜਿਸ ਤਰ੍ਹਾਂ ਤੁਸੀਂ ਕ੍ਰਿਸਚਨ ਧਰਮ ਦੀ ਗੱਲ ਕੀਤੀ, ਉਹਨਾਂ ਦੇ ਵਿੱਚ ਕੁਝ ਉਹਨਾਂ ਨੇ ਆਪਣੇ ਧਰਮ ਚ ਲਿਆਉਣ ਵਾਸਤੇ ਜੋ ਲੋਕਾਂ ਨੂੰ ਕਿਹਾ ਗਿਆ, ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਅਸੀਂ ਤੁਹਾਨੂੰ ਬਾਹਰ ਲੈ ਕੇ ਜਾਵਾਂਗੇ, ਅਸੀਂ ਤੁਹਾਨੂੰ ਬਿਮਾਰ ਤੋਂ ਠੀਕ ਕਰਾਵਾਂਗੇ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਗੱਲਾਂ ਕੀਤੀਆਂ ਗਈਆਂ। ਪਰ ਬਹੁਤ ਕੁਝ ਦੇਖਣ ਆਇਆ, ਮੈਂ ਤੁਹਾਨੂੰ ਦੱਸਦਾ, ਬੜੇ ਲੋਕ ਗਏ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਸਾਰਾ ਲਾਲਚ ਹੈ, ਝੂਠ ਆ, ਤੇ ਵਾਪਸ ਵੀ ਆਪੋ ਆਪਣੇ ਧਰਮਾਂ ਦੇ ਵਿੱਚ ਤਬਦੀਲ ਹੋਏ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਭ ਤੋਂ ਵੱਧ ਮਾੜੀ ਗੱਲ ਇਹ ਆ, ਠੀਕ ਆ, ਤੁਸੀਂ ਜਿਸ ਧਰਮ 'ਚ ਗਏ, ਪਹਿਲਾਂ ਤੇ ਜਾਣਾ ਨਹੀਂ ਚਾਹੀਦਾ। ਜੇ ਉਸ ਧਰਮ ਦੇ ਵਿੱਚ ਜਾ ਕੇ ਜੇ ਤਰਸੇਮ ਸਿੰਘ ਕੋਈ ਆ, ਉਹ ਜੇ ਮਸੀਹ ਭਾਈਚਾਰੇ 'ਚ ਚਲੇ ਗਿਆ ਤੇ ਉਹਨੂੰ ਫਿਰ ਸਿੱਖ ਸ਼ਬਦ ਨਹੀਂ ਵਰਤਣਾ ਚਾਹੀਦਾ। ਉਹ ਆਪਣਾ ਪੂਰਨ ਤੌਰ ਤੇ ਤਰਸੇਮ ਮਸੀਹ ਲਿਖੇ ਤੇ ਉੱਥੇ ਜਾ ਕੇ ਉਸ ਧਰਮ ਦਾ ਵੀ ਵਫਾਦਾਰ ਬਣੇ। ਇਹ ਨਹੀਂ ਗੱਲ ਵੀ ਤੁਸੀਂ ਤਰਸੇਮ ਸਿੰਘ ਲਿਖ ਕੇ ਜਾਂ ਆਪਣੇ ਜੋ ਵੀ ਸਰਟੀਫਿਕੇਟ ਬਣਾਏ ਆ ਉਹਦੇ ਵਿੱਚ ਰਹਿ ਕੇ ਤੁਸੀਂ ਸਰਕਾਰ ਕੋਲ ਸਹੂਲਤਾਂ ਵੀ ਲਓ। ਬਟ ਠੀਕ ਹੈ, ਤੁਸੀਂ ਜੇ ਉੱਧਰ ਜਾ ਰਹੇ ਜੇ ਜਾਓ, ਜੋ ਵੀ ਹੈਗਾ, ਤੁਸੀਂ ਬਸ ਸਿੰਘ ਸ਼ਬਦ ਦੀ ਵਰਤੋਂ ਨਾ ਕਰੋ, ਫਿਰ ਤੁਸੀਂ ਉਹਨਾਂ ਉਹਨਾਂ ਦੇ ਅਸੂਲਾਂ ਤੇ ਚੱਲੋ।
Cameraman person Vijay Kumar, India news, Tarn.